ਹੋਇਆ। ਸੋ ਇਸ ਕਰਕੇ ਹੁਣ ਜਿਹੜੀਆਂ ਜਥੇਬੰਦੀਆਂ ਨੇ ਦੋ ਪਲੇਟਫਾਰਮਾਂ ਵੱਲੋਂ, 50-60 ਜਥੇਬੰਦੀਆਂ ਵੱਲੋਂ ਜੋ ਐਲਾਨ ਕੀਤਾ 13 ਫਰਵਰੀ ਦਾ, ਇਹ ਉਹਨਾਂ ਤੁਹਾਡਾ ਅਸੀਂ ਪ੍ਰਣ ਕੀਤਾ ਸੀ, ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਇਹ ਮੁਲਤਵੀ ਕੀਤੇ ਨੂੰ ਦੁਬਾਰਾ ਸ਼ੁਰੂ ਕਰਾਂਗੇ। ਇਹ ਉਸੇ ਵਾਅਦੇ ਨੂੰ ਪੂਰਾ ਕਰਨ ਦੀ ਖਾਤਰ ਹੈ। ਹੁਣ ਗਾਹਾਂ ਉੱਥੇ ਕੀ ਬਣਦਾ, ਉਹ ਕੋਈ ਇੱਕ ਦਿਨ ਦੀ ਖਾਤਰ ਨਹੀਂ। ਮੈਥੋਂ ਮੀਡੀਆ ਵਾਲੇ ਪੁੱਛਦੇ ਸੀ ਵੀ ਜਿਹੜਾ ਤੁਸੀਂ ਦਿੱਲੀ ਕੂਚ ਕਰ ਰਹੇ ਹੋ 13 ਤਰੀਕ ਨੂੰ, ਟਰਾਲੀਆਂ ਲੈ ਕੇ, ਉਵੇਂ ਹੀ ਪਹਿਲਾਂ ਦੀ ਤਰ੍ਹਾਂ, ਉਵੇਂ ਹੀ ਰਾਸ਼ਨ ਲੈ ਕੇ, ਉਵੇਂ ਹੀ ਕੱਪੜੇ ਲੈ ਕੇ, ਬਿਸਤਰੇ ਲੈ ਕੇ, ਕੀ ਇਹ ਇੱਕ ਦਿਨ ਦਾ ਹੋਊ? ਅਸੀਂ ਕਿਹਾ ਵੀ ਨਹੀਂ, ਇੱਕ ਦਿਨ ਦਾ ਨਹੀਂ ਹੋਊ। ਇਹ ਓਨੇ ਚਿਰ ਦਾ ਹੋਊ ਜਿੰਨਾ ਚਿਰ ਤੱਕ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ। ਫਿਰ ਉਹ ਕਹਿੰਦੇ ਵੀ ਤੁਹਾਨੂੰ ਜਾਣ ਨਹੀਂ ਦੇਣਾ ਹੁਣ ਦਿੱਲੀ। ਉਦੋਂ ਹੋਰ ਗੱਲ ਸੀਗੇ, ਜਦੋਂ ਤੁਸੀਂ ਜਾ ਵੜੇ, ਨਾਕੇ ਤੋੜ ਕੇ ਪਹੁੰਚ ਗਏ ਦਿੱਲੀ ਦੇ ਬਾਰਡਰਾਂ ਤੇ, ਹੁਣ ਨਹੀਂ ਜਾਣ ਦੇਣਾ ਸਰਕਾਰ ਨੇ। ਤਾਂ ਅਸੀਂ ਕਿਹਾ ਵੀ ਉਦੋਂ ਕਿਹੜਾ ਸਾਨੂੰ ਉਹਨਾਂ ਨੇ ਦਰੀਆਂ ਵਿਛਾਈਆਂ ਸੀ ਮੂਹਰੇ, ਸਾਡੇ ਲਈ ਦਰੀਆਂ ਨਹੀਂ ਵਿਛਾਈਆਂ ਸੀਗੀਆਂ ਵੀ ਆ ਜਾਓ ਦਿੱਲੀ। ਉਦੋਂ ਵੀ ਅਸੀਂ, ਆਹ ਸਾਥੀ ਖੜੇ ਆ, ਜੈ ਸਿੰਘ ਹੋਰੀਂ ਜਾਂ ਚੜਿਆਲੇ ਹੋਰੀਂ ਖੜੇ ਆ, ਉਦੋਂ ਵੀ ਨਾਕੇ ਤੋੜ ਕੇ, ਉਹਨਾਂ ਦੇ ਨਾਕੇ ਭੰਨ ਕੇ, ਉਹਨਾਂ ਦੀਆਂ ਬਾਛੜਾਂ ਦੀ ਮੂੰਹ ਬੰਦ ਕਰਕੇ ਪਾਣੀ ਵਾਲੀਆਂ ਤੋਪਾਂ ਦੇ, ਫੇਰ ਹੀ ਗਏ ਸੀਗੇ। ਉਵੇਂ ਹੀ ਜਾਵਾਂਗੇ, ਠੀਕ ਹੈ, ਜੇ ਨਾ ਸਾਨੂੰ ਜਾਣ ਦੇਣਗੇ ਤਾਂ ਅਸੀਂ ਕੁੱਟ ਖਾਣ ਲਈ ਵੀ ਤਿਆਰ ਹੈ। ਖਾਵਾਂਗੇ ਕੁੱਟ, ਅਸੀਂ ਲੋਕਾਂ ਦੀ ਖਾਤਰ ਖਾਵਾਂਗੇ, ਆਪਦੇ ਘਰ ਦੀ ਖਾਤਰ ਨਹੀਂ ਖਾਂਦੇ। ਠੀਕ ਹੈ, ਸਰਕਾਰ ਸਾਨੂੰ ਕੁੱਟ ਕੇ ਦੇਖ ਲੇ, ਰੋਕ ਕੇ ਦੇਖ ਲੇ, ਅੱਥਰੂ ਗੈਸ ਦੇ ਗੋਲੇ ਸਿੱਟ ਕੇ ਵੇਖ ਲੇ, ਫੇਰ ਕੀ ਭਾਅ ਵਿਕਦੀ ਆ ਉਹ ਪਤਾ ਲੱਗ ਜੂਗਾ ਉਦੋਂ ਬਾਅਦ। ਪਰ ਅਸੀਂ ਇਹ ਜਿਹੜਾ ਪ੍ਰਣ ਕੀਤਾ ਅੱਜ ਇਸ ਧਰਤੀ ਦੇ ਵਿੱਚ, ਮੰਡੀ ਦੇ ਵਿੱਚ, ਤੁਹਾਡੀ ਪੰਚਾਇਤ ਦੇ ਵਿੱਚ ਜਿਹੜਾ ਪ੍ਰਣ ਕਰ ਰਹੇ ਹਾਂ ਵੀ, ਪਰ ਉਹ ਦਿਖਾਵੇ ਦੀ ਖਾਤਰ ਅੰਦੋਲਨ ਨਹੀਂ ਹੋਊ, ਉਹ ਆਰ ਪਾਰ ਦਾ ਅੰਦੋਲਨ ਹੋਊ ਜਿਹੜਾ 13 ਤਰੀਕ ਨੂੰ।
ਬੋਲੇ ਸੋ ਨਿਹਾਲ।
ਹੋਇਆ। ਸੋ ਇਸ ਕਰਕੇ ਹੁਣ ਜਿਹੜੀਆਂ ਜਥੇਬੰਦੀਆਂ ਨੇ ਦੋ ਪਲੇਟਫਾਰਮਾਂ ਵੱਲੋਂ, 50-60 ਜਥੇਬੰਦੀਆਂ ਵੱਲੋਂ ਜੋ ਐਲਾਨ ਕੀਤਾ 13 ਫਰਵਰੀ ਦਾ, ਇਹ ਉਹਨਾਂ ਤੁਹਾਡਾ ਅਸੀਂ ਪ੍ਰਣ ਕੀਤਾ ਸੀ, ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਇਹ ਮੁਲਤਵੀ ਕੀਤੇ ਨੂੰ ਦੁਬਾਰਾ ਸ਼ੁਰੂ ਕਰਾਂਗੇ। ਇਹ ਉਸੇ ਵਾਅਦੇ ਨੂੰ ਪੂਰਾ ਕਰਨ ਦੀ ਖਾਤਰ ਹੈ। ਹੁਣ ਗਾਹਾਂ ਉੱਥੇ ਕੀ ਬਣਦਾ, ਉਹ ਕੋਈ ਇੱਕ ਦਿਨ ਦੀ ਖਾਤਰ ਨਹੀਂ। ਮੈਥੋਂ ਮੀਡੀਆ ਵਾਲੇ ਪੁੱਛਦੇ ਸੀ ਵੀ ਜਿਹੜਾ ਤੁਸੀਂ ਦਿੱਲੀ ਕੂਚ ਕਰ ਰਹੇ ਹੋ 13 ਤਰੀਕ ਨੂੰ, ਟਰਾਲੀਆਂ ਲੈ ਕੇ, ਉਵੇਂ ਹੀ ਪਹਿਲਾਂ ਦੀ ਤਰ੍ਹਾਂ, ਉਵੇਂ ਹੀ ਰਾਸ਼ਨ ਲੈ ਕੇ, ਉਵੇਂ ਹੀ ਕੱਪੜੇ ਲੈ ਕੇ, ਬਿਸਤਰੇ ਲੈ ਕੇ, ਕੀ ਇਹ ਇੱਕ ਦਿਨ ਦਾ ਹੋਊ?
ਅਸੀਂ ਕਿਹਾ ਵੀ ਨਹੀਂ, ਇੱਕ ਦਿਨ ਦਾ ਨਹੀਂ ਹੋਊ, ਇਹ ਓਨੇ ਚਿਰ ਦਾ ਹੋਊ ਜਿੰਨਾ ਚਿਰ ਤੱਕ ਮੰਗਾਂ ਦਾ ਨਿਪਟਾਰਾ ਨਹੀਂ ਹੁੰਦਾ। ਫਿਰ ਉਹ ਕਹਿੰਦੇ ਵੀ ਤੁਹਾਨੂੰ ਜਾਣ ਨਹੀਂ ਦੇਣਾ ਹੁਣ ਦਿੱਲੀ। ਉਦੋਂ ਹੋਰ ਗੱਲ ਸੀਗੇ, ਜਦੋਂ ਤੁਸੀਂ ਜਾ ਵੜੇ, ਨਾਕੇ ਤੋੜ ਕੇ ਪਹੁੰਚ ਗਏ ਦਿੱਲੀ ਦੇ ਬਾਰਡਰਾਂ ਤੇ, ਹੁਣ ਨਹੀਂ ਜਾਣ ਦੇਣਾ ਸਰਕਾਰ ਨੇ। ਤਾਂ ਅਸੀਂ ਕਿਹਾ ਵੀ ਉਦੋਂ ਕਿਹੜਾ ਸਾਨੂੰ ਉਹਨਾਂ ਨੇ ਦਰੀਆਂ ਵਿਛਾਈਆਂ ਸੀ ਮੂਹਰੇ, ਸਾਡੇ ਲਈ ਦਰੀਆਂ ਨਹੀਂ ਵਿਛਾਈਆਂ ਸੀਗੀਆਂ ਵੀ ਆ ਜਾਓ ਦਿੱਲੀ। ਉਦੋਂ ਵੀ ਅਸੀਂ, ਆਹ ਸਾਥੀ ਖੜੇ ਆ, ਜੈ ਸਿੰਘ ਹੋਰੀਂ ਜਾਂ ਚੜਿਆਲੇ ਹੋਰੀਂ ਖੜੇ ਆ, ਉਦੋਂ ਵੀ ਨਾਕੇ ਤੋੜ ਕੇ, ਉਹਨਾਂ ਦੇ ਨਾਕੇ ਭੰਨ ਕੇ, ਉਹਨਾਂ ਦੀਆਂ ਬਾਛੜਾਂ ਦੀ ਮੂੰਹ ਬੰਦ ਕਰਕੇ ਪਾਣੀ ਵਾਲੀਆਂ ਤੋਪਾਂ ਦੇ ਫੇਰ ਹੀ ਗਏ ਸੀਗੇ। ਉਵੇਂ ਹੀ ਜਾਵਾਂਗੇ, ਠੀਕ ਹੈ, ਜੇ ਨਾ ਸਾਨੂੰ ਜਾਣ ਦੇਣਗੇ ਤਾਂ ਅਸੀਂ ਕੁੱਟ ਖਾਣ ਲਈ ਵੀ ਤਿਆਰ ਹੈ। ਖਾਵਾਂਗੇ ਕੁੱਟ ਅਸੀਂ, ਲੋਕਾਂ ਦੀ ਖਾਤਰ ਖਾਵਾਂਗੇ, ਆਪਦੇ ਘਰ ਦੀ ਖਾਤਰ ਨਹੀਂ ਖਾਂਦੇ। ਠੀਕ ਹੈ, ਸਰਕਾਰ ਸਾਨੂੰ ਕੁੱਟ ਕੇ ਦੇਖ ਲੇ, ਰੋਕ ਕੇ ਦੇਖ ਲੇ, ਅੱਥਰੂ ਗੈਸ ਦੇ ਗੋਲੇ ਸਿੱਟ ਕੇ ਵੇਖ ਲੇ, ਫੇਰ ਕੀ ਭਾਅ ਵਿਕਦੀ ਆ ਉਹ ਪਤਾ ਲੱਗ ਜੂਗਾ ਉਦੋਂ ਬਾਅਦ। ਪਰ ਅਸੀਂ ਇਹ ਜਿਹੜਾ ਪ੍ਰਣ ਕੀਤਾ ਅੱਜ ਇਸ ਧਰਤੀ ਦੇ ਵਿੱਚ, ਮੰਡੀ ਦੇ ਵਿੱਚ, ਤੁਹਾਡੀ ਪੰਚਾਇਤ ਦੇ ਵਿੱਚ ਜਿਹੜਾ ਪ੍ਰਣ ਕਰ ਰਹੇ ਹਾਂ ਵੀ ਪਰ ਉਹ ਦਿਖਾਵੇ ਦੀ ਖਾਤਰ ਅੰਦੋਲਨ ਨਹੀਂ ਹੋਊ, ਉਹ ਆਰ ਪਾਰ ਦਾ ਅੰਦੋਲਨ ਹੋਊ ਜਿਹੜਾ 13 ਤਰੀਕ ਨੂੰ।
ਬੋਲੇ। ਸੋ ਨਿਹਾਲ।